ਆ ਦੁੱਧ ਬਾਈ ਕਹਿੰਦਾ 18 ਕਿਲੋ ਹਾਜ਼ਰ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ। ਕਿੰਨੇ ਪੈਸੇ ਆਮਣੇ ਇਹਦੇ ਜਮੀ?
ਇਹ 75,000 ਦੀ ਦੇਣੀ ਆ ਬਾਈ।
ਇਹਦਾ ਗਰੀ ਬਾਈ ਕਹਿੰਦਾ 18 ਚ ਪਾ ਕੇ 75 ਲੈ ਲਾਂਗੇ, ਇਧਰਲੀ ਦਾ 18 ਚ ਪਾ ਕੇ ਯਾਰ 70 ਲੈ ਲਾਂਗੇ।
ਹਾਂ,
ਲੈ ਵੀ ਸੱਜਣੋ, ਗਾਵਾਂ ਫਿਰ ਅੱਜ ਪੰਜ ਦਿਖਾ ਦਾਂਗੇ। ਆਮਨੇ ਵੀਰ ਕੋਲੇ ਪਹੁੰਚਿਆ, ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇੱਕ ਵੱਛੀ ਤੋਕੜ ਗੱਬਣ ਦਿਖਾ ਦਾਂਗੇ, ਉਹ ਬਾਈ ਦੇ ਘਰ ਦੀ ਆ, ਚੰਗੇ ਰਿਕਾਰਡ ਵਾਲੀ ਆ, ਚੰਗਾ ਦੁੱਧ ਤਿਆਰੀ ਦਾ। ਤੇ ਚਾਰ ਆ ਗਈਆਂ ਸੱਜਣੋ, ਕਹਿ ਲਈਏ ਵੀ ਤਾਜ਼ੀਆਂ ਸੂਈਆਂ ਨੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਰਹੂਗਾ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਸ਼ੁਰੂ ਇੱਧਰਲੇ ਪੱਖ ਤੋਂ ਕਰ ਲਾਂਗੇ। ਆ ਜਾ ਆਮਨੇ ਫਿਰ, ਹੋਰ ਕਿਵੇਂ ਆ?
ਵਧੀਆ ਵਧੀਆ ਬਾਈ, ਜਮਾ ਓਕੇ ਆ।
ਚੜ੍ਹਦੀ ਕਲਾ। ਬੋਲ, ਤੇਰਾ ਨੰਬਰ ਕਿੰਨਾ ਫਿਰ?
75298 44960।
75298 44960।
60।
ਇੱਥੋਂ ਕਰਦੀ ਸ਼ੁਰੂ ਇਹ ਤੋਂ, ਅੰਗਰੇਜ਼ਣੀ ਲੱਗਦੀ ਆ ਨਾ।
ਇੱਥੋਂ ਹੀ ਕਰ ਲਓ।
ਤੋਰ ਖੋਲ ਕੇ ਫਿਰ। ਸੂਆ?
ਸੂਆ ਬਾਈ ਰੀਜਨਲ ਦੂਜਾ।
ਸੂਆ ਦੂਜਾ, ਕੱਦ ਫੁੱਲ ਵੱਡਾ ਨਾ।
ਹਾਂ ਬਾਈ,
ਕੱਦ ਤਾਂ ਇਹ ਕਹਿ ਸਕਦੇ ਯਾਰ ਕਪੈਨ ਜਿੱਡੀ ਵਹਿੜੀ ਆ ਨਾ, ਜਿਹੜੀਆਂ ਕਹਿ ਲਈਏ ਦੇਦਣ ਵਾਲੇ ਕੱਪ ਤੇ ਦੰਦੇ ਆ, ਕਪੈਨ ਜਿੱਡੀ ਵਹਿੜ ਆ ਸੱਜਣੋ, ਵੱਡੀ ਫੁੱਲ ਆ, ਲੰਬੀ ਫੁੱਲ ਆ। ਸੂਆ ਕਿਹੜਾ?
ਦੂਜਾ ਬਾਈ।
ਕਿੰਨੇ ਦਿਨ ਦੀ ਸੂਈ ਹੋਗੀ?
ਸੂਈ ਨੂੰ ਇਹਨੂੰ ਬਾਈ ਹੋ ਗਏ 4-5 ਦਿਨ।
ਕਿੰਨੀ ਬੌਲੀ ਤਿਆਰ ਹੈ?
ਬੌਲੀ 22 ਤੋਂ 23 ਕਿਲੋ ਬੌਲੀ, ਦੋ ਡੰਗ ਬੰਦਾ ਚਾਹੇ ਚੋ ਕੇ ਲੈ ਜੇ, ਚਾਹੇ ਯਾਰ ਬਾਈ ਪੰਜ ਚੋਲੇ ਯਾਰ।
ਚਾਹੇ ਚਾਰ ਡੰਗ ਚੋਲੇ। ਉਤਲੇ ਪਾਸੇ ਹੋ ਜਾ ਕਰ ਪਰਲੇ ਬੰਨੇ। ਇਹ ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ। ਜਾਤ ਨਸਲ ਬਰੀਡ ਆ ਗਈ ਸੱਜਣੋਂ ਫੁੱਲ। ਸੂਆ ਦੂਜਾ, ਚਾਰਾਂ ਪੰਜਾਂ ਦਿਨਾਂ ਦੀ ਸੂਈ ਤੇ 22 ਕਿਲੋ ਬੋਲਾ ਬਾਈ ਕਹਿੰਦਾ ਇਹਦੇ ਕੋਲ। ਇਹ ਮੰਨ ਲਓ ਵੀ ਇਸ ਟਾਈਮ ਤਿਆਰੀ ਦਾ ਆਰਡਰ ਰੱਖਦੀ ਆ, ਕਹਿ ਲਈਏ ਬਾਈ ਫਿਕਸ ਜਾਂ ਬਿਲਕੁਲ ਨਾਲ ਲੱਗਵਾਂ ਜਾਂ ਲੇਵਾ ਰੱਖਦੀ ਆ। ਇੱਥੋਂ ਦਿਖਾ ਦੀ ਗੈਰੀ ਓਏ, ਕਿੰਨਾ ਕੁ ਪਾ ਦੂ ਪੀਕ ਲੈਵਲ ਤੇ?
ਪੀਕ ਲੈਵਲ ਤੇ 30 ਕਿਲੋ ਦੁੱਧ ਦੇ ਦੂ ਬਾਈ ਯਾਰ।
30 ਕਿਲੋ,
ਬੈੜ ਦਾ ਕੱਦ ਦਿਖਾ ਦੇ, ਲੈ ਠੰਡੀ ਸੀਲ, ਆਈਂ ਬਹਿ ਜਾ ਲੈ।
ਠੀਕ ਆ ਗੱਲ। ਗਰਮ ਗੁਰਮ ਵਾਲਾ ਸੀਨ ਨਹੀਂ ਕੋਈ।
ਹਾਂ, ਚਬਾਈ ਦੀ ਜਮਾ ਮਾਰ ਦਿੰਨੇ ਆ ਧਾਰਾਂ ਜਮਾ।
ਚਵਾਈ ਦੀ ਕਿਵੇਂ ਆ? ਪੋਲੀ ਜਮਾ, ਠੀਕ ਆ ਗੱਲ। ਕਿੰਨੇ ਪੈਸੇ ਫਿਰ?
ਹਾਂ, ਬਸ ਪੈਸੇ ਬਈ ਹੋਰ ਕੋਲੇ ਹੁੰਦੀ ਤਾਂ ਡੇਢ ਮੰਗਦਾ, ਆਪਾਂ 1.25 ਦੀ ਗਾਂ ਦੇ ਦਾਂਗੇ।
1 ਲੱਖ ਤੇ 25 ਦੀ ਦੇ ਦਾਂਗੇ, ਛੋਟ ਛੂਟ ਕਰ ਦਿਆਂਗੇ ਉਹਦੇ ਚੋਂ।
ਹਾਂ, ਛੋੜ ਛੂੜ ਕਰ ਦਾਂਗੇ, ਬੰਦਾ ਬਾਹਲਾ ਨਾ ਲਾਵੇ ਬਈ ਹਾਂ ਲੱਖ ਲੈ ਲਾ, ਇੱਕ ਪੰਜ ਲੈ ਲਾ।
ਠੀਕ ਆ ਗੱਲ।
ਹਾਂ, ਆਪਾਂ ਜਾਇਜ਼ ਮੰਗਿਆ ਜਮਾ।
ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਕਰਦਾ ਏ ਖੁੱਲੇ ਦਿਲ ਨਾਲ। ਇੱਥੋਂ ਦਿਖਾ ਦੀ ਗਰੀ ਆਰਡਰ। ਚਾਰਾਂ ਦਿਨਾਂ ਦੀ ਸੂਈ, 22 ਕਿਲੋ ਬੋਲਾ ਹਾਜ਼ਰ, ਸੂਆ ਆ ਗਈ ਦੂਜਾ ਤੇ ਨਸਲ ਆ ਗਈ ਬੈਡ ਚ ਫੁੱਲ। ਜੇ ਗੱਲ ਕਰ ਲਈਏ, ਜੇ ਜ਼ੋਰ ਜੂਰੇ ਚ ਹੁੰਦੇ ਫਿਰ 2 ਲੱਖ ਦੇ ਨੇੜੇ ਗੇੜ ਵਾਲਾ ਸੌਦਾ ਦੀ ਵਜਨ ਦੇ ਹਿਸਾਬ ਨਾਲ।
ਹਾਂ, ਕੱਦ ਫੁੱਲ ਆ ਹੈ ਜੇ ਵਜਨ ਹੁੰਦਾ। ਹਾਂ, ਬਰੀਡ ਫੁੱਲ ਆ।
ਤੇ ਹੁਣ ਆ ਜਾ ਕਰੀ 2 ਨੰਬਰ ਵਾਲੀ ਤੇ ਓਏ, ਆਹ ਤਾਂ ਤੋਹਫਾ ਪੀਸ ਹੀ ਆ। ਆਈ ਤੇ ਮਾਰ ਕੈਮਰਾ ਕਰੀ, ਆਹ ਦਿਖਾ ਇੱਥੋਂ ਓਏ, ਇਹ ਇੱਥੋਂ ਦਿਖਾ ਦੇ।
ਹਾਂ,
ਆਹ ਤਾਂ ਤੋਹਫਾ ਪੀਸ ਹੀ ਆ ਗਿਆ। ਕਿਵੇਂ ਆਮਣੇ ਦੰਦਾਂ 'ਚ ਇਹ?
ਦੰਦਾਂ ਇਹ ਦੋ ਦੰਦ ਬਾਈ, ਪਿਓਰ।
ਪਿਓਰ ਦੋ। ਤੋਰ ਖੋਲ ਕੇ। ਸੂਆ ਪਹਿਲਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਆ ਪਹਿਲਾ ਬਾਈ। ਇਹਨੂੰ ਵੀ ਬਾਈ 4-5 ਦਿਨ ਹੋ ਗਏ।
ਆ ਲੇਵਾ ਵਾਲੀ ਫਿਟਿੰਗ ਵਾਲਾ ਨਾ, ਆ ਲੇਵਾ ਆ ਗਿਆ ਸੱਜਣੋ ਫੁੱਲ ਫਿਟਿੰਗ 'ਚ। ਦੰਦਾਂ 'ਚ ਬਾਈ ਕਹਿੰਦਾ ਦੋ ਦੰਦ, ਤੇ ਇਹ ਕਹਿ ਸਕਦੇ ਆ ਯਾਰ ਸਟੇਟ ਆ ਗਈ ਵੱਛੀ, ਬਿਲਕੁਲ ਮਜ਼ਬੂਤ ਫੁੱਲ ਆ ਗਈ।
ਹਾਂ,
ਥਣ ਐ ਲੱਗਿਆ ਜਿਵੇਂ ਦੂਰ ਦੂਰ ਕੱਲਾ ਕੱਲਾ। ਕਿੰਨਾ ਬੋਲਾ ਹਾਜ਼ਰਾ ਹੈ?
ਇਹਦੇ ਥੱਲੇ ਵੀ ਬਾਈ 22-23 ਕਿਲੋ ਆ।
22 23 ਕਿਲੋ, ਚਾਰਾਂ ਪੰਜਾਂ ਦਿਨਾਂ ਦੀ ਸੂਈ।
ਹਾਂ, ਇਹ ਵੀ
ਤੇ ਲੇਵਾ ਫੁੱਲ ਫਿਟਿੰਗ ਜਾਂ ਚਬਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਬਾਈ ਯਾਰ ਇੱਕ ਨੰਬਰ ਹੱਥੀਂ,
ਹੱਥੀਂ ਚੋਣਾ ਕਿ ਮਸ਼ੀਨ ਤੇ? ਤੇ ਲੱਗ ਮਸ਼ੀਨ ਤੇ ਵੀ ਜਾਊ ਹਨਾ।
ਜਿਹੜੇ ਤੇ ਮਰਜ਼ੀ ਲਾ ਲੇ, ਨਿਆਣਾ ਲਾ ਲੇ, ਲਾਉਣਾ ਨਹੀਂ ਲਾਉਣਾ ਨਾ ਲਾਵੇ।
ਠੀਕ ਆ ਗੱਲ ਆ। ਬਾਈ ਕਹਿੰਦਾ ਹੱਥੀਂ ਚਬਾਈ ਤੇ ਵੀ ਲੱਗ ਜੂ, ਮਸ਼ੀਨੀ ਤੇ ਵੀ ਲੱਗ ਜੂ। ਇਹ ਵੱਛੀ ਆ ਗਈ ਦੋ ਦੰਦ, 4 ਦਿਨਾਂ ਦੀ ਸੂਈ, 22 ਕਿਲੋ ਬੌਲਾ ਬਾਈ ਕਹਿੰਦਾ ਇਹਦੇ ਕੋਲੇ ਆ ਗਿਆ ਤਿਆਰ। ਇੱਥੋਂ ਮਾਰਦੀ ਗਰੀ ਕੈਮਰਾ, ਫਿਟਿੰਗ ਬਾਹਲੀ ਕੰਮ ਦੀ ਰੱਖਦੀ ਆ ਲੇਵੇ ਦੀ। ਤੇ ਮੇਨ ਗੱਲ ਜਿਵੇਂ ਭਰਾ ਕਹਿੰਦੇ ਨੇ ਵੀ ਦੰਦਾਂ ਵਾਲਾ ਨਗ ਲੈਣਾ, ਦੰਦਾਂ ਵਾਲੀ ਵੱਛੀ ਆ ਗਈ, ਦੋ ਦੰਦ ਹੀ ਆ ਬਾਈ ਕਹਿੰਦਾ ਪਿਓਰ। ਕੱਦ ਵੀ ਚੰਗਾ ਤੇ ਵਜਨ ਵੀ ਚੰਗਾ ਤੇ ਸਟੇਟ ਆ ਗਈ, ਫਿਟਿੰਗ ਜੀ ਵਾਲੀ ਆ ਗਈ ਜਮਾ ਹਨਾ।
ਹਾਂ, ਦੁੱਧ ਦੇ ਦੂ ਯਾਰ 26-27 ਕਿਲੋ ਬਾਈ ਯਾਰ।
ਕਿੰਨਾ ਦੁੱਧ ਪਾ ਦੂ ਆਮਨੇ ਪੀਕ ਲੈਵਲ ਤੇ ਜਾ ਕੇ? ਦੋ ਦੰਦ ਦੇ ਕਿੰਨੇ ਪੈਸੇ ਲੈ ਲੇਗਾ ਇਹਦੇ ਫਿਰ?
ਹਾਂ, ਇਹ ਇੱਕ 20 ਦੀ ਦੇਵਾਂਗੇ ਬਾਈ ਯਾਰ, 20,000 ਦੀ।
1 ਲੱਖ ਤੇ 1 ਲੱਖ ਤੇ 20 ਦੀ ਦੇ ਦਾਂਗੇ।
ਹਾਂ, ਇਹ 25 ਦੀ, ਜੇ ਕੋਈ ਜੋੜਾ ਲਊ 240 ਦਾ ਦੇ ਦਾਂਗੇ, 40,000 ਦਾ।
ਆਹ 25 ਦੀ ਜੋੜੇ ਚੋਂ 2 ਲੱਖ ਤੇ ਕਿੰਨੀ ਮਾਫੀ ਹੋ ਗਈ ਇਹਦੇ ਚ? 5।
5000 ਛੱਡਤਾ।
ਹਾਂ, 1000 2000 ਤੁਸੀਂ ਛਡਾ ਲਓਗੇ ਸੱਜਣੋਂ ਮਾਰ ਕੇ ਜੋਰੇ ਤੋਂ, ਕੰਮ ਲਵੀ ਲੱਗ ਜੂ।
ਹਾਂ,
ਤੇ ਆਹ ਕਿਹੜੀ ਕੰਪਨੀ ਚ ਆ ਗਈ ਆ ਉਹਨੇ ਫਿਰ?
ਇਹ ਜਰਸੀ ਹੈਗੀ ਬਾਈ, ਇਹਦਾ ਸੂਆ ਵੀ ਦੂਜਾ ਬਾਈ।
ਤੋਰ ਖੋਲ ਕੇ ਇਹਦਾ ਸੂਆ ਦੂਜਾ। ਇਹ ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਹੋ ਗਏ 7-8 ਦਿਨ ਸੂਈ ਨੂੰ ਬਾਈ।
7-8 ਦਿਨ।
ਹਾਂ, ਇਹਦੇ ਥੱਲੇ 18-19 ਕਿਲੋ ਆ ਬਾਈ ਨੈਟ ਬਾਈ।
ਦੁੱਧ ਕਿੰਨਾ ਹੁਣ? 18 ਕਿਲੋ ਹੈਗਾ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ, ਜਮਾ ਯਾਰ ਤੈਨੂੰ ਕਹਿਤਾ ਬਾਈ ਯਾਰ।
ਤਸੱਲੀ ਕਰਾ ਦਾਂ ਕਿਸੇ ਭਰਾ ਨੇ ਚੋਣਾ ਹੋਇਆ, ਕਿਸੇ ਵੀ ਬੈਠ ਦਾ ਕਹਿ ਲਈਏ ਚੋਣਾ ਹੋਇਆ ਡੰਗ ਤੋਂ ਡੰਗ।
ਹਾਂ, ਦੋ ਡੰਗ ਚਾਹੇ ਚਾਰ ਡੰਗ, ਜਿੰਨੇ ਡੰਗ ਮਰਜੀ ਚੋਲੇ ਯਾਰ ਬੰਦਾ।
ਠੀਕ ਹੈ। ਪਾਸੇ ਤਾਂ ਨਹੀਂ ਆਂਦਾ ਆਪਣਾ ਕਿਤੇ ਕਹਦੇ ਮੈਂ ਪਾਸੇ ਵਗ ਗਿਆ ਚਬਾਉਣ ਵੇਲੇ?
ਨਾ ਨਾ ਬਾਈ।
ਤਸੱਲੀ ਕਰਾਵਾਂਗੇ।
ਹਾਂ, ਇਹਦੇ ਯਾਰ ਆਪਣੇ ਤਾਂ ਬਾਈ ਸਾਰਿਆਂ ਦਾ ਇਕੱਠਿਆਂ ਦਾ ਹੀ ਪੈਂਦਾ ਯਾਰ।
ਫੈਟ ਕਿੰਨੀ ਕੁ ਆਈ ਆਪਣੇ ਇਹਦੀ? ਠੀਕ ਹੈ ਗੱਲ।
ਹਾਂ, ਇੰਨੀ ਤਾਂ ਆਈ ਜਾਣੀ ਆ ਬਾਈ, ਕ੍ਰੋਸ ਆ।
ਹੋਊਗੀ 5 ਡੇਢ ਗੇੜ ਤਾਂ। ਆਏ ਮੰਨ ਲਓ ਕ੍ਰੋਸ ਅੰਗ ਜੇ ਚ ਆ ਗਈ ਸੱਜਣੋ, ਜਰਸੀ ਟੱਚ ਆ ਗਈ ਥੋੜੀ ਜੀ। ਇਹ ਮੰਨ ਲਿਓ ਵੀ ਯਾਰ ਇੱਕ ਮੱਝ ਵਾਲਾ ਕੰਮ ਹੀ ਹੋ ਜਾਊਗਾ ਇਹਦਾ।
ਹਾਂ,
ਤੇ ਦੁੱਧ ਇੱਕ ਹੁੰਦਾ ਕਹਿਣ ਵਾਲਾ ਕੰਮ ਆ, ਇਹਦੇ ਕੋਲੇ ਬਾਈ ਕਹਿੰਦਾ 18 ਕਿਲੋ ਤਿਆਰੀ ਵਾਲਾ ਦੁੱਧ ਆ, ਟਾਈਮ ਦੋ ਟਾਈਮ ਚੋਣ ਵਾਲਾ। ਪੈਸੇ ਆਮਣੇ ਕਿੰਨੇ ਜਮੀ?
ਇਹਦਾ ਮੁੱਲ 72 ਕਰਦੇ ਆ, 70 ਦੀ ਦੇ ਦਾਂਗੇ ਬਾਈ।
18 ਕਿਲੋ ਦੁੱਧ ਵਾਲੀ 70 ਦੀ ਦੇ ਦਾਂਗੇ।
ਹਾਂ, ਮੱਝ ਲੈਣ ਦੀ ਲੋੜ ਨਹੀਂ ਬੰਦਿਆਂ ਨੂੰ, ਦੁੱਧ ਚਵਾ ਕੇ ਦਵਾਂਗੇ।
ਦੁੱਧ ਚਵਾ ਦਿਆਂਗੇ 18 ਕਿਲੋ। ਇਹਦਾ ਆ ਗਿਆ ਨੰਬਰ ਤੀਜਾ। ਤੇ ਬਾਈ ਕਹਿੰਦਾ ਕਿੰਨੇ ਲੈਣੇ ਆ? 70। ਆ 70 ਹੀ ਲੈਣਾ ਕਹਿੰਦਾ, ਇਹਦਾ ਦੁੱਧ 18 ਚਵਾ ਦਿਆਂਗੇ।
ਹਾਂ, 72 ਮੁੱਲ ਆ, 70 ਦੀ ਦੇ ਦੂੰਗੇ।
ਤੇ ਹੁਣ ਮਾਰਦੇ ਆ ਬੈਠ ਦੇ, ਪਹਿਲਾਂ ਆਰਡਰ ਦੀ ਮਾਰਦੇ ਗਰੀ ਕੈਮਰਾ ਓਏ, ਨਕਸ਼ਾ ਹੀ ਬਣਿਆ ਪਿਆ ਜਮੀ ਹਨਾ। ਇੱਥੋਂ ਕਰਾ ਦੇ ਚੈੱਕ, ਲੇਵਾ ਲੂਵਾ ਕਰਾ ਦੇ ਚੈੱਕ ਇਹਦਾ, ਕੱਟ ਵਾਲਾ ਲੇਵਾ ਆ ਗਿਆ। ਸੂਆ ਆਮਨੇ ਇਹਦਾ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਦਾ ਤੀਜਾ ਬਾਈ, ਸੂਈ ਨੂੰ ਹੋ ਗਏ ਇਹਨੂੰ 10-12 ਦਿਨ
ਕਿੰਨਾ ਦੁੱਧ ਤਿਆਰੀ ਦਾ?
ਹੈ ਬਾਈ।
ਕਿੰਨਾ ਤਿਆਰ ਆ ਦੁੱਧ?
ਇਹਦੇ ਥੱਲੇ ਹੋਊ 18-19 ਕਿਲੋ।
18 ਹੈਗਾ ਟਾਈਮ ਤੋਂ ਟਾਈਮ ਵਾਲਾ।
ਹਾਂ, ਨੈਟ।
ਇਹ ਮੰਨ ਲਾ ਵੀ ਦੁੱਧ ਜਦੋਂ ਕੋਈ ਭਰਾ ਆਵੇ ਕਿਲੋ ਖੰਡ ਵਧ ਹੀ ਜਾਵੇ, ਘਟੇ ਨਾ ਆਪਣੇ ਕੋਲੇ ਆਵੇ ਜਦੋਂ।
ਇਹ ਵਧਣਗੀਆਂ ਹੀ ਬਾਈ, ਕਿਲੋ ਖੰਡ ਵਧਾਉਣਗੀਆਂ ਹੀ ਹੈ।
ਚਬਾਈ ਵਾਲਾ ਕੰਮ ਕਿਵੇਂ ਆ? ਚਬਾਈ ਵਾਲਾ ਕਿਵੇਂ ਆ ਕੰਮ ਹੈ?
ਚਵਾਈ ਵਾਲਾ ਤਾਂ ਹੱਥ ਵੀ ਨਾ ਲਾਵੇ ਬੰਦਾ, ਜਮਾ
ਕਰਦੀ ਆ ਧਰਤੀ 'ਚ ਗਲੀਆਂ।
ਜਮਾ ਬਈ ਯਾਰ। ਨਿਆਣਾ ਵੀ ਲਾਉਣ ਦੀ, ਪੈਰ ਵੀ ਚੱਕ ਗਈ ਬੰਦਾ ਬੈਠ ਛੱਡ ਜੇ, ਹਿੱਲਣਾ ਤਾਂ ਦੂਰ ਦੀ ਗੱਲ ਆ।
ਠੀਕ ਹੈ ਗੱਲ।
ਹਾਂ,
ਤਾਂ ਬਾਈ ਕਹਿੰਦਾ ਜੇ ਪੈਰ ਵੀ ਚੱਕ ਗਈ, ਇਹ ਮੰਨ ਲੈ ਵੀ ਬੈੜ ਹੀ ਛੱਡ ਦੇ, ਹਿੱਲਣ ਹੁੱਲਣ ਵਾਲਾ ਤਾਂ ਇਹ ਚ ਕਹਿੰਦਾ ਸੀਨ ਹੈ ਉਹ ਨਹੀਂ। ਤੇ ਲੇਵਾ ਰੱਖਦੀ ਆ ਗਾਂ ਵਾਲੇ ਬੰਨੇ ਜ਼ਿਆਦੇ, ਇੱਥੋਂ ਦਿਖਾ ਦੀ ਗੈਰੀ ਓਏ। ਚੋਣ ਚਬਾਉਣ ਦੀ ਬਾਈ ਕਹਿੰਦਾ ਬਾਹਲੀ ਆ ਗਈ ਨਰਮ, ਇਹ ਕਹਿ ਲਈਏ 100 ਦਾ 100 ਹੀ ਆ ਗਈ ਜਮਾ। 18 ਕਿਲੋ ਦੁੱਧ ਬਾਈ ਕਹਿੰਦਾ ਚਬਾ ਦਾਂਗੇ। ਪੈਸੇ ਆਮਨੇ ਕਿੰਨੇ ਲੈ ਲੇਗਾ ਇਹਦੇ 18 ਚਬਾ ਕੇ ਜਮੀ?
ਲੈ ਇਹ 75 ਦੀ ਦੇ ਦਾਂਗੇ ਬਾਈ।
ਕੱਲੇ 75 ਦੇ, ਮਾਂ ਕਿਤੇ 175 ਹੀ ਨਾ ਕਹਿ ਦੀ।
ਹਾਂ, ਨਹੀਂ ਨਹੀਂ, ਕੱਲੇ 75,000 ਦੀ ਨੈਟ ਚਵਾ ਕੇ ਦਵਾਂਗੇ।
ਦੁੱਧ 18 ਚਬਾ ਦਾਂਗੇ। ਹਾਂ, ਇਹਦਾ ਗੈਰੀ ਬਾਈ ਕਹਿੰਦਾ 18 ਚਬਾ ਕੇ 75 ਲੈ ਲਾਂਗੇ, ਇੱਧਰਲੀ ਦਾ 18 ਚਬਾ ਕੇ ਯਾਰ 70 ਹੀ ਲੈ ਲਾਂਗੇ।
ਹਾਂ,
1 ਲੱਖ ਤੇ 45 ਹੋ ਗਿਆ, 2-3 ਹਜ਼ਾਰ ਜੋੜੇ ਚੋਂ ਛੱਡ ਦਾਂਗੇ ਜੇ ਕਿਸੇ ਭਰਾ ਨੇ ਲਈ ਜਾਣੀਆਂ ਨੇ।
ਬਸ ਆਪਾਂ ਉਹੇ ਜਿਹਾ ਮੁੱਲ ਨਹੀਂ ਨਾ ਕਰਦੇ ਬਾਈ, ਦੇਣ ਲੈਣੀ ਦੱਸਿਆ ਬਸ।
ਠੀਕ ਹੈ ਗੱਲ।
ਹਾਂ, ਇਹ 3 ਮਹੀਨਿਆਂ ਦੀ ਗੱਭਣ ਆ ਬਾਈ, ਚੈੱਕ ਪਾਸ ਆ।
ਇਹਦੀ ਕੀ ਪੋਜੀਸ਼ਨ ਆ? ਚੈੱਕ ਪਾਸ ਹੈ।
ਦੁੱਧ ਹੋਊ ਇਹਦੇ ਥੱਲੇ ਵੀ 18-19 ਕਿਲੋ।
18-19 ਕਿਲੋ ਯਾਰ ਹੈਗਾ ਦੁੱਧ ਇੰਨਾ, ਭਰਾ ਕਹਿਣਗੇ 18 18 ਚੱਲੀ ਜਾਂਦੀ ਆ।
ਹਾਂ, ਨੈਟ ਬਾਈ। ਇਹ ਯਾਰ ਬਾਈ ਜਿੰਨਾ ਹੈਗਾ ਉਨਾ ਹੀ ਦੱਸਿਆ ਆਪਣਾ।
ਹੈਂ, ਤੋਰ ਖੋਲ ਕੇ ਇਹਨੂੰ ਵੀ, ਜਾਨ ਚੰਗੀ ਆ, ਬੱਟੇ ਵਰਗੀ ਵੈੜ ਪਈ ਆ ਨਾ।
ਇਹਦਾ ਆਪਣੀ ਘਰ ਦੂਈ ਹੈਗੀ ਪਲੂਣ ਵੱਛੀ, ਪਲੂਣ ਸੂਈ ਵੀ ਆ, ਦੂਜੇ ਲਈ ਗੱਭਣ ਆ।
ਠੀਕ ਆ ਗੱਲ। ਦੰਦਾਂ 'ਚ ਕਿਵੇਂ ਹੋਊਗੀ ਇਹ?
ਦੰਦਾਂ ਇਹ ਤਾਂ ਯਾਰ ਮਤਲਬ ਪੂਰੇ ਹੀ ਆ ਬਾਈ ਯਾਰ,
ਠੀਕ ਆ ਗੱਲ। ਦੁੱਧ ਹੈਗਾ 18 ਕਿਲੋ ਆ।
ਨੈਟ ਬਾਈ।
ਦੁੱਧ ਬਾਈ ਕਹਿੰਦਾ 18 ਕਿਲੋ ਆ ਵੱਛੀ ਕੋਲੇ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ। ਤੇ ਅਗਲੇ ਸੂਏ ਮੰਨ ਲਓ ਵੀ ਦੂਜਾ ਸੂਆ ਸੂਣਾ ਜਾ ਕੇ, ਹਲੇ ਪਹਿਲਣੀ ਸੂਈ ਹੋਈ ਆ। ਤੇ ਫੀਟਿੰਗ ਬਾਹਲੀ ਆ ਲੇਵੇ ਦੀ। ਚਬਾਈ ਕਿਵੇਂ ਆ, ਮਸ਼ੀਨੀ ਆ ਕਿ ਹੱਥੀ?
ਬੰਦ ਲੇਵੇ ਹੱਥੀਂ ਬਾਈ।
ਹੱਥੀ ਚਬਾਈ ਤੇ ਨੇ ਸਾਰੀਆਂ ਬੜਾਂ।
ਹਾਂ, ਲਾਉਣੀਆਂ ਮਸ਼ੀਨ ਤੇ, ਮਸ਼ੀਨ ਤੇ ਵੀ ਲੱਗ ਜਾਣਗੀਆਂ।
ਠੀਕ ਆ ਗੱਲ।
ਹਾਂ,
ਆ ਦੁੱਧ ਬਾਈ ਕਹਿੰਦਾ 18 ਕਿਲੋ ਹਾਜ਼ਰ, 3 ਮਹੀਨਿਆਂ ਦੀ ਗੱਬਣ, ਚੈੱਕ ਪਾਸ। ਕਿੰਨੇ ਪੈਸੇ ਆਮਣੇ ਇਹਦੇ ਜਮੀ?
ਇਹ 75,000 ਦੀ ਦੇਣੀ ਆ ਬਾਈ।
75 ਲੈ ਲਾਂਗੇ ਇਹਦਾ।
ਹਾਂ
ਆ ਦੁੱਧ ਇੱਕ ਗੱਲ ਆ ਵੀ ਤਾਜ਼ੀਆਂ ਜਿੰਨੀ ਦੇਈ ਜਾਂਦੀ ਆ, ਨਾਲੇ ਗੱਬਣ ਚੈੱਕ ਪਾਸ ਆ ਗਈ ਆ ਨਾ।
ਹਾਂ, ਸੁਭਾਅ ਦੀ ਤਾਂ ਓਕੇ ਆ ਯਾਰ ਜਮਾ।
ਸੁਭਾਅ ਦੀ ਕਿਵੇਂ ਆ? ਠੰਡੀ ਜਮਾ।
ਹਾਂ, ਨਿਆਣਾ ਬਾਈ।
ਨਿਆਣਾ ਲੈਂਦੀ ਆ ਕਹੀਂ ਮਿਲਦੀ ਆ ਨਿਆਣੇ ਤੇ।
ਹਾਂ
ਠੀਕ ਆ ਗੱਲ। ਇਹਦਾ ਬਾਈ ਕਹਿੰਦਾ 75 ਆ, ਇਹਦਾ ਵੀ 75 ਆ, ਤੇ ਇਹਦਾ ਬਾਈ ਕਹਿੰਦਾ ਯਾਰ 70 ਹੀ ਲੈ ਲਾਂਗੇ। ਪਰਲੀ ਦਾ ਇੱਕ ਵੀ, ਪਹਿਲੇ ਨੰਬਰ ਵਾਲੀ ਦਾ ਇੱਕ 25 ਹੈ ਨਾ।
ਹਾਂ ਬਾਈ,
ਰੇਟ ਇਹ ਮੰਨ ਲਓ ਵੀ ਹਰੇਕ ਸੱਜਣ ਦੀ ਪਹੁੰਚ ਵਾਲੇ ਪਸ਼ੂ ਨੇ ਬਾਈ ਕੋਲੇ। ਪਸ਼ੂ ਆ ਗਏ ਸੱਜਣੋਂ 5 ਲੈ। ਬੋਲ ਆਮਨੇ ਨੰਬਰ ਤੇਰਾ ਫਿਰ।
75298 44960।
75298 44960, ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।